ਜਿੱਥੇ ਕਿ ਇੱਕ ਪਾਸੇ ਪੰਜਾਬ ਸਰਕਾਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਸਹੀ ਦੱਸ ਰਹੀ ਹੈ, ਉੱਥੇ ਹੀ ਜੇ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ ਅਤੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇੱਦਾਂ ਦੀ ਹੀ ਇੱਕ ਘਟਨਾ ਪਠਾਨਕੋਟ ਦੇ ਗਾਂਧੀ ਮੁਹੱਲੇ ਵਿਖੇ ਵਾਪਰੀ, ਜਿੱਥੇ ਕਿ ਨਗਰ ਨਿਗਮ ਦਾ ਇੱਕ ਮੁਲਾਜ਼ਮ ਜੋ ਕਿ ਡਿਊਟੀ ਦੇ ਲਈ ਨਗਰ ਨਿਗਮ ਦਫ਼ਤਰ ਗਿਆ ਸੀ ਅਤੇ ਜਦੋਂ ਕਰੀਬ 1:30 ਵਜੇ ਘਰ ਵਾਪਸ ਪਰਤਿਆ ਤਾਂ ਘਰ ਦੇ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ ਅਤੇ ਸਮਾਨ ਘਰ ਦੇ ਅੰਦਰ ਬਿਖਰਿਆ ਪਿਆ ਸੀ। ਜਦੋਂ ਉਸਨੇ ਚੈੱਕ ਕੀਤਾ ਤਾਂ ਉਸ ਦੇ ਘਰੋਂ ਕਰੀਬ 50,000 ਦੇ ਸੋਨੇ ਦੇ ਗਹਿਣੇ ਅਤੇ 18,000 ਰੁਪਇਆ ਨਕਦੀ ਚੋਰੀ ਹੋਈ ਚੁੱਕੀ ਸੀ, ਜਿਸ ਦੀ ਜਾਣਕਾਰੀ ਉਸਨੇ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ।
ਕੁਮਾਰ।
ਕੀ ਗੱਲਬਾਤ ਹੋਈ ਹੈ?
ਮੈਂ ਗਾਂਧੀ ਮੁਹੱਲੇ ਦਾ ਰਹਿਣ ਵਾਲਾ ਤੇ ਕਾਰਪੋਰੇਸ਼ਨ 'ਚ ਮੈਂ ਡਰਾਈਵਰ ਹੈਗਾ ਤੇ ਮੈਨੂੰ ਸਾਡੇ ਸੈਂਟਰ ਇੰਸਪੈਕਟਰ ਦਾ ਫੋਨ ਆਇਆ ਵੀ ਯਾਰ ਗੱਡੀ ਚਲਾਉਣੀ ਹੈ ਤੇ ਤੂੰ ਮਤਲਬ ਡਿਊਟੀ ਦੇ ਉੱਤੇ ਆਏਗਾ। ਤੇ ਮੈਂ ਸਰ ਡਿਊਟੀ ਦੇ ਉੱਤੇ ਚਲਾ ਗਿਆ ਕੋਈ 10 ਕੁ ਵਜੇ ਨਾਲ ਤੇ ਘਰ ਮੈਂ ਤਾਲਾ ਲਾ ਕੇ ਗਿਆ ਵਾਂ। ਤੇ ਮੈਨੂੰ ਹੁਣ ਮਤਲਬ ਜਦੋਂ ਮੈਂ ਆਇਆ ਵਾਂ ਤੇ ਸਾਰਾ ਮੇਰਾ ਸਮਾਨ ਖਿਲਰਿਆ ਦਾ ਸੀ।
ਕਿੰਨੇ ਕੁ ਵਜੇ ਨਾਲ ਆਏ ਸੀ ਘਰ ਵਾਪਸ?
ਮੈਂ ਭਾਜੀ ਕੋਈ ਆਇਆ 1:30 ਵਜੇ ਨਾਲ।
ਕਿੰਨੇ ਕੁ ਵਜੇ ਨਾਲ ਚੋਰੀ?
ਤੇ ਮੈਂ 10 ਕੁ ਵਜੇ ਨਾਲ ਚਲਾ ਗਿਆ ਜੀ, ਮੇਰੇ ਤੋਂ ਬਾਅਦ ਹੀ ਹੋਈ ਹੈ।
ਤੇ ਕੋਈ ਪੁਲਿਸ ਕੰਪਲੇਂਟ ਵਗੈਰਾ?
ਪੁਲਿਸ ਕੰਪਲੇਂਟ ਭਾਜੀ ਕੀਤੀ, ਆ ਰਹੀ ਪੁਲਿਸ। ਹਾਂਜੀ।
ਕਿੰਨੀ ਨਕਦੀ ਲੈ ਗਏ ਨੇ ਔਰ ਕੀ ਕੀ ਲੈ ਗਏ ਨੇ?
ਨਗਦੀ ਭਾਜੀ ਹੈਗੀ ਕੋਈ 18,000 ਰੁਪਏ ਨਗਦੀ ਹੈ ਤੇ 50,000 ਰੁਪਏ ਦਾ ਸੋਨਾ।
ਅੱਜ ਬੜੀ ਦੁਖਦਾਈ ਘਟਨਾ ਵਾ ਵੀ ਸਾਡੇ ਮੁਹੱਲੇ ਵਿੱਚ ਦਿਨੇ ਦੁਪਹਿਰੇ ਹੀ ਚੋਰੀ ਹੋ ਗਈ ਆ। ਚਲੋ ਰਾਤ ਨੂੰ ਤੇ ਸੁਣਿਆ ਹੀ ਹੈ ਵੀ ਚੋਰੀ ਹੁੰਦੀ ਆ, ਤੇ ਦਿਨ ਨੂੰ ਹੀ ਭਾਈ ਸਾਹਿਬ ਸਾਡੇ ਕੰਮ ਤੇ ਗਏ ਸੀ, ਡਿਊਟੀ ਦੇ ਅਫਸਰਾਂ ਨੇ ਬੁਲਾਇਆ ਇਹਨਾਂ ਨੂੰ, ਕਾਰਪੋਰੇਸ਼ਨ ਦੇ ਮੁਲਾਜ਼ਮ ਜੇ ਆ, ਡਿਊਟੀ ਤੇ ਗਏ ਆ ਤੇ ਡਿਊਟੀ ਤੋਂ ਆ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ। ਪਹਿਲਾਂ ਤਾਲਾ ਖੋਲ੍ਹਿਆ ਘਰ ਆ ਕੇ, ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਆਇਆ ਘਰ ਤੇ ਸਾਰਾ ਸਮਾਨ ਇਹਨਾਂ ਦਾ ਵਿਖਰਿਆ ਪਿਆ ਸੀ ਤੇ 18,000 ਰੁਪਇਆ ਕਹਿੰਦੇ ਨਗਦੀ ਸੀ ਤੇ 50,000 ਦਾ ਸੋਨਾ ਲੈ ਕੇ ਚੁੱਕੇ ਆ।
ਆਪਾਂ ਅੱਜ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਅੱਗੇ ਤੁਹਾਨੂੰ ਦੱਸ ਦਿਆਂਗੇ।
ਮੈਂ ਉਹੀ ਹਾਂਜੀ ਸਰ, ਤਫਤੀਸ਼ ਕਰਨ ਆਏ ਹੋ ਤੁਸੀਂ, ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਹਾਂਜੀ, ਅਜੇ ਨਹੀਂ, ਅਜੇ ਆਪਾਂ ਆਏ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸਾਹਮਣੇ ਆਏਗੀ ਕਾਰਵਾਈ ਆਪਾਂ ਕਰਾਂਗੇ, ਠੀਕ ਹੈ ਜੀ।
ਕਿੰਨੇ ਦੀ ਚੋਰੀ ਹੋ ਚੁੱਕੀ ਹੈ?
ਇਹ ਕਹਿ ਰਹੇ ਕਿ ਸਾਡੇ ਕੋਲ ਕਮੇਟੀਆਂ ਦੇ ਪੈਸੇ ਸੀ ਕੋਈ 20,000 ਰੁਪਏ।
ਹੋਰ ਕੀ ਕੀ ਚੋਰੀ ਹੋਇਆ?
ਬਸ ਇਹਨਾਂ 20,000 ਰੁਪਏ ਦੱਸਿਆ ਕਿ ਸਾਡਾ ਕਮੇਟੀਆਂ ਦਾ ਸੀਗਾ, ਠੀਕ ਹੈ ਜੀ।
ਇਹ ਕੋਈ ਗਹਿਣੇ ਬਾਰੇ ਵੀ ਕਹਿ ਰਹੇ ਆ।
ਕੋਈ ਗਹਿਣੇ ਬਾਰੇ ਨਹੀਂ ਗੁਰਮਾਤਾ ਜੀ, 20,000 ਰੁਪਇਆ ਪੁੱਛ ਲਓ ਉਹਨਾਂ ਨੂੰ ਤੁਸੀਂ, 20,000 ਰੁਪਏ ਨਾਲ ਦੱਸਿਆ ਕਿ ਸਾਡਾ ਕਮੇਟੀਆਂ ਦਾ ਇਕੱਠਾ ਸੀਗਾ, ਉਹ ਅੰਦਰੋਂ ਚੋਰੀ ਹੋਇਆ।
ਨਹੀਂ, ਗਹਿਣੇ ਸਾਡੇ ਹੈਗੇ, ਮੇਰੀ ਚੀਜ਼ਾਂ ਜੇ। ਬੂਟਾਂ ਦੇ ਨਿਸ਼ਾਨ ਉੱਤੇ ਲੱਗੇ ਸਰ, ਦੇਖੇ ਨਹੀਂ?
ਕੋਈ ਗੱਲ
ਇਹ ਦੇਖੋ ਭਾਜੀ, ਇਹ ਦੇਖੋ।